ਹੈਲੋ।
ਹੈਲੋ ਮਾਤਾ, ਵਾਹਿ ਖਾਲਸਾ ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ, ਇਹ ਨਾ ਰਿਕਾਰਡਿੰਗ ਤੂੰ ਸੁਣ ਲਾ, ਇਹ ਸਾਰੀ ਕਰ ਲਾ ਤੇ ਸਾਰੀ ਰਿਕਾਰਡਿੰਗ ਨਾ ਮੀਡੀਆ ਨੂੰ ਤੁਸੀਂ ਦੇ ਦੇਣੀ ਏ।
ਠੀਕ ਹੈ, ਠੀਕ ਹੈ।
ਇੱਥੇ ਨਾ ਸਾਡੇ ਜਿਨ੍ਹਾਂ ਦੇ ਵਿੱਚ ਇਹਨਾਂ ਨੇ ਸਾਨੂੰ ਰੱਖਿਆ ਹੈ, ਚਿੱਟੇ ਦਾ ਮੁੰਡੇ ਕੰਮ ਕਰਦੇ, ਮਤਲਬ ਚਿੱਟੇ ਵਾਲੇ ਨੇ ਚਾਲੀ ਪੰਜਾਹ ਪੰਜਾਹ ਕਿੱਲੋ ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ। ਹੂੰ ਹੂੰ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਲਵਾਉਣ ਵਾਲੀ ਏ। ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ, ਇਹਦਾ ਜ਼ਿੰਮੇਵਾਰ ਸਿੱਧੂ ਸੁਪਰੀਡੈਂਟ ਤੇ ਥੱਲੇ ਵਾਲੇ ਦੋ ਸੁਪਰੀਡੈਂਟ ਭੰਗੂ ਏ ਤੇ ਇੱਕ ਹੋਰ ਏ।
ਹਾਂ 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 ਠੀਕ ਹੈ। ਹਾਂ, ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ ਠੀਕ ਆ।
ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਏ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਏ।
ਹਾਂ ਠੀਕ ਆ, ਠੀਕ ਆ ਬਈ। ਤੇ
ਵੀਡੀਓ ਪਾਈ ਮੇਰੀ ਸੁਣ, ਜਿੱਦਣ ਦੀ ਅਸੀਂ ਵੀਡੀਓ ਪਾਈ ਏ ਆ ਇਹਦੀ ਮਜੀਠੀਏ ਵਾਲੀ ਹਸਪਤਾਲ 'ਚ,
ਆਹੋ।
ਇਹ ਇਹ ਵੀ ਤੈਨੂੰ ਪਤਾ ਬਲੀ ਚਿੱਟੇ ਦਾ ਬਲੈਕੀਆ ਰਿਹਾ, ਮਜੀਠੀਏ ਤੇ ਵੀ ਤੋਹਮਤਾਂ ਲੱਗਦੀਆਂ ਰਹੀਆਂ ਤੇ ਇਹਦੇ ਵੀ ਇੱਥੇ ਬੰਦੇ ਨੇ ਸਾਰੇ।
ਹਾਂ ਠੀਕ ਆ, ਠੀਕ ਆ। ਹਾਂ ਹਾਂ।
ਇਹ ਨਾ ਸਾਡੀ ਉਦਣ ਦੀ ਕੋਈ ਦਵਾਈ ਬੂਟੀ, ਇਹ ਸਾਨੂੰ ਆਂਹਦੇ ਨੇ ਤੁਸੀਂ ਮਜੀਠੀਏ ਦੇ ਉਲਟ ਕਿਉਂ ਬੋਲੇ ਜੇ, ਮਜੀਠੀਏ ਦੇ ਟਾਈਮ ਤੇ ਮਨਜੀਤ ਸਿੱਧੂ ਲੱਗਾ ਏ ਤੇ ਇਹਦਾ ਜਿਹੜਾ ਭਰਾ
ਅੱਛਾ ਅੱਛਾ। ਨਹੀਂ ਤੇ ਜੇ ਮਜੀਠੀਆ ਮਜੀਠੀਆ ਬੋਲਦਾ ਸਾਡੇ ਤੇ ਤਾਂ ਅਸੀਂ ਉਹਦੇ ਤੇ ਬੋਲਦੇ ਤੇ ਉਹ ਕੀ ਤੇ ਸਾਲਾ ਲੱਗਦਾ ਸਾਡਾ।
ਯਾਰ ਤੈਨੂੰ ਪਤਾ ਹੀ ਸਰਕਾਰਾਂ, ਤੂੰ ਮੇਰੀ ਗੱਲ ਸੁਣੋ, ਸਰਕਾਰਾਂ ਦੇ ਕੰਮ ਏ।
ਹੂੰ।
ਮੈਨੂੰ ਤਾਂ ਐਂ ਲੱਗਦਾ ਭਗਵੰਤ ਮਾਨ, ਗੱਲ ਭਗਵੰਤ ਮਾਨ ਜੇਲ੍ਹ ਹੀ ਨਹੀਂ ਚਲਾਉਂਦਾ, ਜੇਲ੍ਹ ਹੀ ਮਜੀਠੀਆ ਚਲਾਉਂਦਾ।
ਆਹ ਠੀਕ ਆ, ਠੀਕ ਆ।
ਇਹ
ਹਾਂ ਹਾਂ ਹਾਂ।
ਤੇ ਕਿਉਂਕਿ ਇੱਥੇ ਆ ਉਹਦੀ ਸਿਮਰਜੀਤ ਕੌਰ ਜਿਹੜੀ ਇਹਨਾਂ ਦੀ ਉਹ ਨੰਨੀ ਛਾਂ ਜਿੱਤੀ ਏ,
ਹਾਂ ਠੀਕ ਆ, ਠੀਕ ਆ। ਹੂੰ ਹੂੰ।
ਉਹ ਜਿੱਤੀ ਏ ਤੇ ਉਹ ਹੀ ਚਲਾਉਂਦੇ ਜੇਲ੍ਹ। ਮੈਨੂੰ ਤੇ ਲੱਗਦਾ ਉਹ ਇਹਨਾਂ ਦੇ ਪਿੱਠੂ ਨੇ ਜਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ,
ਹਾਂ ਠੀਕ ਆ। ਹਾਂ ਹਾਂ।
ਤੇ ਸਾਰੇ ਇਹਨਾਂ ਦੇ ਪਿੱਠੂ। ਤੇ ਅਸੀਂ ਪੰਥ ਨੂੰ ਤਾਰੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ੍ਹ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ ਠੀਕ ਆ, ਠੀਕ ਆ ਵੀ। ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਕਿ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਕੱਟੀਆਂ ਜਾਣ, ਬਾਹਾਂ ਹੀ ਆ ਅਸੀਂ।
ਹੂੰ। ਹਾਂ ਹਾਂ। ਹਾਂ ਠੀਕ ਆ, ਠੀਕ ਆ। ਹਾਂ ਹਾਂ।
ਤੇ ਮੈਂ ਗੱਲ ਮਾਤਾ ਕਹਿਣਾ ਚਾਹੁੰਦਾ ਕਿ ਜਦੋਂ ਦਾ ਮੈਂ ਅੰਮ੍ਰਿਤ ਛਕਿਆ, ਹੁਣ ਮੈਂ ਅਜੇ ਤੱਕ ਉਰੋਂ ਦੀ ਗੱਲ ਨਹੀਂ ਕੀਤੀ, ਮੈਂ ਕਿਹੜਾ ਮਾੜਾ ਕੰਮ ਕੀਤਾ, ਅੰਮ੍ਰਿਤ ਹੀ ਛਕਿਆ ਸੀ।
ਹਾਂ ਮੈਂ ਤਾਂ ਸ਼ਗਨ ਚੰਗਾ ਕੰਮ ਹੀ ਕੀਤਾ ਹੈ, ਭਲਾ ਹੀ ਕਰਦੇ ਹਾਂ ਆਪਾਂ ਲੋਕਾਂ ਦਾ।
ਭਲਾ ਕਰਦੇ ਨਾ ਮਾਤਾ ਮੈਨੂੰ ਜੇਲ੍ਹ ਦੇ ਵਿੱਚ ਸਿੱਟਤਾ ਬਿਨਾਂ ਮੰਨ ਲਓ ਵਿਰੋਧ ਤੋਂ।
ਹੂੰ।
ਮੈਨੂੰ ਪੁਲਿਸ ਵਾਲੇ ਮੈਨੂੰ ਕਹਿੰਦੇ ਸੀ ਕਿ ਤੇਰਾ ਕੋਈ ਕਸੂਰ ਨਹੀਂ ਸੀ, ਅਸੀਂ ਤੈਨੂੰ ਸੱਟਿਆ, ਸਾਡੇ ਤੋਂ ਗਲਤੀ ਹੋ ਗਈ।
ਹਾਂ
ਮੈਨੂੰ ਮੂੰਹੋਂ ਵੱਡੇ ਵੱਡੇ ਅਫਸਰ ਮੈਨੂੰ ਇਹ ਗੱਲਾਂ ਕਹੀਆਂ ਕਿ ਸਾਡੇ ਤੋਂ ਗਲਤੀ ਹੋ ਗਈ, ਤੇਰਾ ਕਸੂਰ ਹੀ ਕੋਈ ਨਹੀਂ ਸੀ।
ਹਾਂ ਹਾਂ ਹਾਂ।
ਤੇ ਮੈਂ ਕਿਹਾ ਮੇਰਾ ਕੀ ਕਸੂਰ ਤੇ ਭਾਈ ਸਾਹਿਬ ਦਾ ਕਿਹੜਾ ਕਸੂਰ ਸੀ, ਉਹ ਵੀ ਅੰਮ੍ਰਿਤ ਹੀ ਛਕਾਉਂਦਾ ਸੀ।
ਹਾਂ ਹਾਂ।